ਵੋਟਾਂ ਨੂੰ ਦੋ ਦਿਨ ਰਹਿ ਗਏ ਨੇ, ਪਰੰਤੂ ਉਸ ਤੋਂ ਪਹਿਲਾਂ ਹੀ ਲਗਾਤਾਰ ਸਿੱਖ ਜਥੇਬੰਦੀਆਂ ਦੇ ਲਈ ਲਗਾਤਾਰ ਚੋਣ ਪ੍ਰਚਾਰ ਦੱਸ ਦਈਏ ਕਿ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ ਤੇ ਉੱਥੇ ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਤੇ ਦੂਜੇ ਪਾਸੇ ਬਾਕੀ ਉਮੀਦਵਾਰਾਂ ਨੂੰ ਲੈ ਕੇ ਸਿੱਖ ਪੰਥਕ ਯਾਨੀ ਕਿ ਸਿੱਖ ਜਥੇਬੰਦੀਆਂ ਜਿਹੜੀਆਂ ਕਿ ਸਿਆਸੀ ਅਖਾੜੇ ਦੇ ਵਿੱਚ ਉਤਰੀਆਂ ਹੋਈਆਂ ਨੇ। ਤੇ ਉੱਥੇ ਹੀ ਹੁਣ ਖੇੜੀ ਵਾਲੇ ਬਾਬੇ ਦਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਿਮਰਨਜੀਤ ਮਾਨ ਨੂੰ ਵੋਟ ਪਾਈ ਜਾਵੇ ਤੇ ਦੂਜੇ ਪਾਸੇ ਲੱਖਾ ਸਿਧਾਣਾ ਤੇ ਦੂਜੇ ਪਾਸੇ ਹੋਰ ਉਮੀਦਵਾਰਾਂ ਨੂੰ ਲੈ ਕੇ ਵੀ ਇੱਕ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਵਾਰ ਜਿਹੜਾ ਕਿ ਸਿੱਖ ਪੰਥਕਾਂ ਨੂੰ ਜਿਤਾਇਆ ਜਾਵੇ ਤੇ ਜਿਸ ਤੋਂ ਬਾਅਦ ਵੋਟਰਾਂ ਨੂੰ ਇਹ ਵੱਡੀ ਅਪੀਲ ਹੈ ਜਿਹੜੀ ਕਿ ਕੀਤੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ।
ਸਾਰੇ ਪੰਜਾਬ ਵਾਲੇ ਭਰਾ ਮੈਨੂੰ ਜਾਣਦੇ ਨੇ, ਮੇਰਾ ਬਿਲਕੁਲ ਹੀ ਮਨ ਨਹੀਂ ਸੀ ਇਲੈਕਸ਼ਨਾਂ 'ਚ। ਤੁਸੀਂ ਮੈਨੂੰ ਦੇਖਿਆ ਹੋਊਗਾ, ਮੈਨੂੰ ਇੱਕ ਪਾਰਟੀ, ਬਹੁਤ ਵੱਡੀ ਪਾਰਟੀ ਵੱਲੋਂ, ਇੱਕ ਨਹੀਂ ਦੋ ਪਾਰਟੀਆਂ ਵੱਲੋਂ ਮੈਨੂੰ ਵੀ ਆਫਰ ਸੀ ਸੰਗਰੂਰ ਤੋਂ ਐਮਪੀ ਲੜਨ ਦੀ, ਪਰ ਮੈਂ ਲੜੀ ਨਹੀਂ। ਮੈਂ ਕਿਸੇ ਤੋਂ ਵੋਟ ਮੰਗ ਨਹੀਂ ਸਕਦਾ, ਪਰ ਇੱਕ ਬੇਨਤੀ ਹੱਥ ਬੰਨ੍ਹ ਕੇ ਮੈਂ ਪੰਥ ਲਈ, ਭਾਈ ਦੀਪ ਸਿੰਘ ਸਿੱਧੂ ਪੰਥ ਦੀ ਗੱਲ ਕਰਦਾ ਕਰਦਾ ਕੁਰਬਾਨ ਹੋ ਗਿਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੁਣ ਸਮਾਂ ਆ ਗਿਆ, ਦੋ ਦਿਨ ਰਹਿ ਗਏ ਵੋਟਾਂ 'ਚ, ਇੱਕ ਵਾਰ ਸੋਚ ਕੇ ਦੇਖੋ, ਇੱਕ ਪਾਸੇ ਨਰਿੰਦਰ ਮੋਦੀ ਆਊਗਾ, ਉਧਰੋਂ ਬਾਣਾ ਪਾ ਕੇ ਨੀਲੀ ਦਸਤਾਰ ਸਜਾ ਕੇ ਪਾ ਚੋਲਾ ਪਾ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜਾਣਗੇ, ਉਧਰੋਂ ਅਮਿਤ ਸ਼ਾਹ ਜਾਊਗਾ ਆਊਗਾ, ਇਧਰੋਂ ਸਿਮਰਨਜੀਤ ਸਿੰਘ ਮਾਨ ਜਾਣਗੇ, ਉਧਰੋਂ ਜੋਗੀ ਆਦਿੱਤਿਆਨਾਥ ਆਊਗਾ, ਇਧਰੋਂ ਭਾਈ ਰਸਪਾਲ ਸਿੰਘ ਛੰਨੜਾ ਦਾ ਬੇਟਾ ਆਊਗਾ, ਉਧਰੋਂ ਹੋਰ ਜਿਹੜੇ ਬੀਜੇਪੀ ਦੇ ਲੀਡਰ ਆਉਣਗੇ, ਇਧਰੋਂ ਲੱਖੇ ਸਿਧਾਣੇ ਵਰਗੇ ਜਾਣਗੇ। ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਤਾਂ ਚੋਣ ਨਿਸ਼ਾਨ ਬਾਲਟੀ, ਇਹਨੂੰ ਵੋਟਾਂ ਨਾਲ ਭਰ ਦਿਓ, ਜਿੱਥੇ ਵੀ ਚੋਣ ਨਿਸ਼ਾਨ ਬਾਲਟੀ, ਇੱਕ ਚੋਣ ਨਿਸ਼ਾਨ ਮਾਈਕ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਕਿਸੇ ਨੂੰ Interview ਨਹੀਂ ਦੇ ਸਕਿਆ, ਇਸੇ ਨੂੰ ਸਾਰੇ ਨਿਊਜ਼ ਚੈਨਲਾਂ ਤੇ ਬਣਾ ਦਿਓ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸਾਰੀ ਪਾਰਟੀ ਦੀ ਫੁੱਲ ਸਪੋਰਟ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੀ ਸਪੋਰਟ। ਮੈਂ ਆਪਣੇ ਦਿਲ ਤੋਂ ਤੇ ਸਾਰੇ ਸੰਗਤਾਂ ਨੂੰ ਬੇਨਤੀ ਕਰਦਾ, ਦੋ ਹਜ਼ਾਰ ਸਤਾਈ ਦੇ ਵਿੱਚ ਤੈਅ ਹੋਊਗਾ ਜੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜਿੱਤਦਾ, ਸਿਮਰਨਜੀਤ ਸਿੰਘ ਮਾਨ ਜਿੱਤਦੇ ਨੇ, ਤੈਅ ਹੋ ਜਾਊਗਾ ਦੋ ਹਜ਼ਾਰ ਸਤਾਈ ਦੇ ਵਿੱਚ ਖਾਲਸੇ ਸਰਕਾਰ ਇੱਕ ਖਾਲਸਾ ਬਣੂਗੀ। ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਚਾਹੁੰਦੇ ਹੋ ਬਾਣੇ ਵਾਲਾ ਸਿੰਘ ਪੰਜਾਬ ਦਾ ਅਗਲਾ ਮੁੱਖ ਮੰਤਰੀ ਬਣੇ। ਦੀਪ ਸਿੱਧੂ ਦੇ ਬੋਲ ਸੱਚੇ ਕਰ ਦਿਓ, ਜਿਹੜਾ ਕਹਿਣਾ ਤੇ ਇੱਕ ਗੱਲ ਯਾਦ ਰੱਖਿਓ, ਇੱਕ ਦਿਨ ਐਸੀ ਕਲਾ ਵਰਤੂਗੀ, ਹਰ ਵੋਟ ਸਿਮਰਨਜੀਤ ਸਿੰਘ ਮਾਨ ਦੇ ਉਹਦੇ ਵਿੱਚੋਂ ਬਕਸੇ ਚੋਂ ਨਿਕਲੂਗੀ, ਹਰ ਵੋਟ ਅੱਜ ਬਾਲਟੀ ਚੋਂ ਨਿਕਲਣੀ ਚਾਹੀਦੀ ਆ। ਅੰਮ੍ਰਿਤਪਾਲ ਸਿੰਘ ਜਦੋਂ ਅੱਖਾਂ 'ਚ ਅੱਖਾਂ ਪਾ ਕੇ ਮੋਦੀ ਦੇ ਗੱਲ ਕਰੂਗਾ ਪਾਣੀਆਂ ਦੇ ਹੱਕ ਲਈ, ਕਿਸਾਨੀ ਲਈ, ਜਵਾਨੀ ਲਈ, ਖਸਖਸ ਦੀ ਖੇਤੀ ਲਈ, ਸੋਚ ਕੇ ਦੇਖੋ ਕੀ ਨਜ਼ਾਰਾ ਹੋਊਗਾ। ਜੇ ਪੰਜਾਬ ਬਚਾਉਣਾ ਮਰ ਰਹੀ ਜਵਾਨੀ, ਡੁੱਬਦੀ ਕਿਸਾਨੀ ਤੇ ਖਤਮ ਹੋ ਰਿਹਾ ਪਾਣੀ ਬਚਾਉਣਾ ਹੈ। ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਮਾਈਕ ਤੇ ਮੋਹਰਾਂ ਲਾਇਓ। ਹੱਥ ਬੰਨ੍ਹ ਕੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਦੋਸਤੋ, ਇੱਕ ਗੱਲ ਤੁਸੀਂ ਹੋਰ ਸੋਚੋ, ਜਿਵੇਂ ਮਹਾਰਾਜ ਦੇ ਬਚਨ ਨੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੇ ਮਹਾਂਵਾਕਾਂ ਅਨੁਸਾਰ ਕਿਹੜਾ ਉਹ ਲੀਡਰ ਆ, ਕਿਹੜਾ ਉਹ ਪੋਲੀਟੀਸ਼ਨ ਆ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਅਦਬ ਕਰਦਾ, ਸਾਰਿਆਂ ਦੀ ਇੱਜ਼ਤ ਕਰਦਾ, ਜਿਹੜਾ ਮੁਸਲਮਾਨਾਂ ਨੂੰ ਪਿਆਰ ਕਰਦਾ, ਕਹਿੰਦਾ ਆਪਣੇ ਧਰਮ 'ਚ ਪਰਪੱਕ ਰਹੋ, ਜਿਹੜਾ ਹਿੰਦੂਆਂ ਨੂੰ ਪਿਆਰ ਕਰਦਾ, ਕਹਿੰਦਾ ਆਪਣੇ ਧਰਮ 'ਚ ਪਰਪੱਕ ਰਹੋ, ਜਿਹੜਾ ਸਿੱਖ ਹੋਣ ਦੇ ਨਾਤੇ ਈਸਾਈਆਂ ਨੂੰ ਪਿਆਰ ਕਰਦਾ, ਸਾਰੇ ਧਰਮਾਂ ਦਾ ਅਦਬ ਸਤਿਕਾਰ ਕਰਦਾ। ਸਿੱਖਾਂ ਦਾ ਇਸ ਵਾਰ ਪੰਜਾਹ ਸਾਲਾਂ ਦੇ ਵਿੱਚ, ਇਸ ਸਾਲ ਜਿਹੜੇ ਲੰਘੇ ਨੇ ਤੇ ਅੱਜ ਜੇ ਕੋਈ ਲੀਡਰ ਸਿੱਖਾਂ ਦੇ ਹੱਕ ਦੀ ਗੱਲ ਕਰਦਾ, ਉਹ ਆ ਸਰਦਾਰ ਸਿਮਰਨਜੀਤ ਸਿੰਘ ਮਾਨ। ਇੱਕੋ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਸਰ, ਜਿਹੜਾ ਚੋਣ ਨਿਸ਼ਾਨ ਬਾਲਟੀ ਆ। ਪਿਆਰੇ ਦੋਸਤੋ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਬੰਦਾ ਜਿਹੜਾ ਕਿ ਸੱਚੇ ਦਿਲੋਂ ਪੰਜਾਬ ਨੂੰ ਪਿਆਰ ਕਰਦਾ ਤੇ ਸਿੱਖਾਂ ਨੂੰ ਪਿਆਰ ਕਰਦਾ, ਪੂਰੀ ਦੁਨੀਆ ਦਾ, ਵਰਲਡ ਦੇ ਸਿੱਖਾਂ ਦਾ ਲੀਡਰ ਹੈ, ਪੂਰੇ ਵਰਲਡ ਦੇ ਸਿੱਖਾਂ ਦਾ ਇੱਕੋ ਇੱਕ ਵਾਰੀਅਰ, ਇੱਕੋ ਇੱਕ ਚਿਹਰਾ, ਇੱਕੋ ਇੱਕ ਲੀਡਰ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਜਿਹਨੂੰ ਵੋਟ ਪਾਉਣ ਦਾ ਆਪਣਾ ਫਰਜ਼ ਨਹੀਂ, ਆਪਣਾ ਮਤਲਬ ਕਿ ਜਿਹਨੂੰ ਕਹਿ ਦਈਏ ਵੀ ਆਪਣਾ ਪੱਕਾ ਫਰਜ਼ ਹੈ ਵੀ ਵੋਟ ਪਾਉਣਾ ਹੀ ਪਾਉਣਾ, ਸਿਮਰਨਜੀਤ ਸਿੰਘ ਮਾਨ ਨੂੰ ਪਾਉਣੀ ਆ। ਹੋਰ ਉਹਨਾਂ ਤੋਂ ਬਿਨਾਂ ਆਪਣਾ ਕੋਈ ਵੀ ਪੰਥ ਦਾ, ਆਪਣੇ ਧਰਮ ਦਾ, ਆਪਣੇ ਪੰਜਾਬ ਦਾ ਫਾਇਦਾ ਨਹੀਂ ਕਰ ਸਕਦਾ।